ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Cancer ਇੱਕ ਅਜਿਹੀ ਬਿਮਾਰੀ ਹੈ ਜਿਸ ਨੇ ਤਕਰੀਬਨ ਪਿਛਲੇ 10-15 ਸਾਲਾਂ ਤੋਂ ਕਾਫੀ ਜ਼ਿਆਦਾ ਜਿਹੜਾ ਉਹ ਸਮਾਜ ਦੀਆਂ ਜੜ੍ਹਾਂ ਤੱਕ ਪਹੁੰਚੀ ਹੋਈ ਹੈ ਔਰ ਬਹੁਤ ਸਾਰੇ ਨੌਜਵਾਨ ਲੜਕੇ, ਲੜਕੀਆਂ, ਔਰਤਾਂ, ਮਰਦ ਇਸ ਭਿਆਨਕ ਬਿਮਾਰੀ ਦੇ ਸ਼ਿਕਾਰ ਵੀ ਹੋ ਰਹੇ ਨੇ। ਔਰ ਕਈ ਵਾਰ ਅਜਿਹੀ ਬਿਮਾਰੀ ਜਿਹੜੀ ਜਦੋਂ ਕਿਸੇ ਨੂੰ ਪਤਾ ਲੱਗਦਾ ਹੈ ਤੇ ਸੱਚਮੁੱਚ ਉਹਨਾਂ ਦੇ ਚਿਹਰੇ ਤੇ ਇੱਕ ਡਰ ਔਰ ਇੱਕ ਫਿਕਰ ਜਿਹੜਾ ਹੈ ਉਹ ਸਤਾਉਣ ਲੱਗ ਪੈਂਦਾ ਹੈ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਇਸ ਕੈਂਸਰ ਦੀ ਬਿਮਾਰੀ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਬਚਾਓ ਪੱਖ ਦੇ ਸੰਬੰਧ ਵਿੱਚ, ਇਲਾਜ ਪੱਖ ਦੇ ਸੰਬੰਧ ਵਿੱਚ ਅਤੇ ਇਸ ਨੂੰ ਕਿਸ ਤਰ੍ਹਾਂ ਆਪਾਂ ਪਕੜਨਾ ਹੈ ਔਰ ਇਲਾਜ ਵਾਸਤੇ ਆਪਾਂ ਨਾ ਕਿਸੇ ਬਾਬਿਆਂ ਦਾ ਸਹਾਰਾ ਲੈਣਾ ਹੈ, ਟੂਣੇ ਮਟਾਣਿਆਂ ਦਾ ਸਹਾਰਾ ਲੈਣਾ ਹੈ। ਜੇ ਸਹਾਰਾ ਲੈਣਾ ਹੈ ਤੇ ਉਹ ਕਿਹਨਾਂ ਦਾ ਸਹਾਰਾ ਲੈਣਾ ਹੈ, ਮੈਂ ਪੂਰੀ ਗੱਲਬਾਤ ਕੀਤੀ ਹੈ ਡਾਕਟਰ ਜਗਬੀਰ ਸਿੰਘ ਜੀ। ਡਾਕਟਰ ਜਗਬੀਰ ਸਿੰਘ ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਪਿਛਲੇ ਕਾਫੀ ਸਾਲਾਂ ਤੋਂ ਕੈਂਸਰ ਦੇ ਫੀਲਡ ਦੇ ਵਿੱਚ ਇਸ ਬਿਮਾਰੀ ਨਾਲ ਰਿਲੇਟਡ ਲੋਕਾਂ ਦੇ ਨਾਲ ਉਹ ਸਿੱਧਾ ਰਾਬਤਾ ਕਾਇਮ ਕਰਦੇ ਨੇ, ਉਹਨਾਂ ਦੇ ਨਾਲ ਸੰਪਰਕ ਕਰਦੇ ਨੇ ਔਰ ਲੋਕਾਂ ਨੂੰ ਜਾਗਰੂਕ ਵੀ ਜਾ ਜਾ ਕੇ ਕਰਦੇ ਨੇ ਤਾਂ ਕਿ ਇਸ ਭਿਆਨਕ ਬਿਮਾਰੀ ਦਾ ਸ਼ਿਕਾਰ ਹੋਣ ਤੋਂ ਆਪਾਂ ਬਚ ਸਕੀਏ। ਉਹਨਾਂ ਦੇ ਨਾਲ POSU-NAMA ਚੈਨਲ ਦੇ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਹੈ ਔਰ ਕੀ ਗੱਲਬਾਤ ਕੀਤੀ ਹੈ, ਇਸ ਗੱਲਬਾਤ ਦਾ ਇੱਕ ਇੱਕ ਸ਼ਬਦ ਜਿਹੜਾ ਹੈ ਤੁਸੀਂ ਪਲੀਜ਼ ਮਿਸ ਨਹੀਂ ਕਰਨਾ, ਕਿਉਂਕਿ ਇਹ ਬਿਮਾਰੀ ਦਾ ਸ਼ਿਕਾਰ ਕੋਈ ਵੀ ਹੋ ਸਕਦਾ ਹੈ ਔਰ ਜੇਕਰ ਆਪਾਂ ਇਸ ਬਿਮਾਰੀ ਦਾ ਸ਼ਿਕਾਰ ਨਹੀਂ ਹੋਣਾ ਤੇ ਸਾਨੂੰ ਅਜਿਹੀਆਂ ਕੰਮ ਦੀਆਂ ਗੱਲਾਂ ਦੱਸੀਆਂ ਨੇ ਜੋ ਤੁਹਾਨੂੰ ਡਾਕਟਰ ਸਾਹਿਬ ਖੁਦ ਇਸ ਇੰਟਰਵਿਊ ਦੇ ਵਿੱਚ ਦੱਸਣਗੇ। ਆਓ ਮਾਰਦੇ ਹਾਂ ਇਸ ਪੂਰੀ ਇੰਟਰਵਿਊ ਤੇ ਇੱਕ ਨਜ਼ਰ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਚਲਦਾ ਫਿਰਦਾ ਸਰੀਰ ਜਿਹੜਾ ਹੈ ਉਹ ਬਹੁਤ ਖੂਬਸੂਰਤ ਲੱਗਦਾ ਹੈ, ਸਭ ਨੂੰ ਚੰਗਾ ਲੱਗਦਾ ਹੈ। ਲੇਕਿਨ ਚਲਦੇ ਫਿਰਦੇ ਸਰੀਰ ਦੇ ਵਿੱਚ ਵੀ ਅਨੇਕ ਤਰ੍ਹਾਂ ਦੀਆਂ ਜਦੋਂ ਬਿਮਾਰੀਆਂ ਜਨਮ ਲੈਂਦੀਆਂ ਨੇ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਹੁੰਦਾ ਹੈ, ਤਾਂ ਉਸ ਵੇਲਾ ਜਦੋਂ ਸਾਨੂੰ ਪਤਾ ਲੱਗਦਾ ਹੈ ਤਾਂ ਕਿਤੇ ਨਾ ਕਿਤੇ ਚਿਹਰੇ ਦੇ ਉੱਪਰ ਇੱਕ ਮਾਯੂਸੀ ਹੁੰਦੀ ਹੈ। ਇਹਨਾਂ ਦਿਨਾਂ ਵਿੱਚ ਕੈਂਸਰ ਜਿਹੜਾ ਸ਼ਬਦ ਹੈ ਉਹ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਔਰ ਉਸੇ ਹੀ ਸੰਬੰਧਿਤ ਅੱਜ ਬਹੁਤ ਸਾਰੀ ਜਾਣਕਾਰੀ ਆਪਾਂ ਡਾਕਟਰ ਜਗਬੀਰ ਸਿੰਘ ਜੀ ਹੈ, ਜਾਣਕਾਰੀ ਦੇ ਕਿਸੇ ਵੀ ਮੁਹਤਾਜ ਨਹੀਂ ਹੈ। ਉਹਨਾਂ ਨੇ ਇਸ ਫੀਲਡ ਦੇ ਵਿੱਚ ਬਾ ਕਮਾਲ ਕੰਮ ਕੀਤੇ ਨੇ, ਇੰਡੀਆ ਦੇ ਲੇਕਿਨ ਹਰ ਸਟੇਟ ਵਿੱਚ ਪਹੁੰਚੇ ਨੇ ਔਰ ਸੱਤ ਸਮੁੰਦਰੋਂ ਪਾਰ ਵੀ ਅਲੱਗ-ਅਲੱਗ ਕੰਟਰੀਆਂ ਵਿੱਚ ਵੀ ਜਾ ਕੇ ਉਹਨਾਂ ਨੇ ਆਪਣੇ ਤਜਰਬੇ ਦਾ ਲੋਕਾਂ ਨੂੰ ਫਾਇਦਾ ਦਿੱਤਾ ਹੈ। ਅੱਜ POSU-NAMA ਚੈਨਲ ਦੇ ਨਾਲ ਉਹ ਰੂਬਰੂ ਨੇ ਔਰ ਕੈਂਸਰ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਕੈਂਸਰ ਦੇ ਨਾਲ ਰਿਲੇਟਡ ਕਿਸ ਤਰ੍ਹਾਂ ਹੁੰਦੀਆਂ ਨੇ, ਕਾਰਨ ਕੀ ਹੈ, ਮਾਲਵਾ ਬੈਲਟ ਇਸ ਬਿਮਾਰੀ ਦੇ ਨਾਲ ਪੀੜਤ ਜ਼ਿਆਦਾ ਕਿਉਂ ਹੈ, ਦੁਆਬਾ ਹੈ, ਮਾਝਾ ਹੈ, ਤੇ ਕੁਝ ਹੋਰ ਇਲਾਕੇ ਨੇ ਜਿਹੜੇ ਕਿ ਇਸ ਬਿਮਾਰੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਨਹੀਂ ਹੈ। ਮਾਲਵਾ ਇਲਾਕਾ ਕਿਉਂ ਹੈ? ਇਹਨਾਂ ਦੇ ਨਾਲ ਡਾਕਟਰ ਜਗਬੀਰ ਸਿੰਘ ਜੀ ਦੇ ਨਾਲ ਆਪਾਂ ਕਰਦੇ ਹਾਂ ਸ਼ੇਅਰ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਾਰੇ ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਇਹ ਦਿਨ ਆਇਆ ਪਈ ਮੇਰੇ ਕੋਲੇ ਆਏ ਨੇ ਤੇ ਪੁੱਛਣਾ ਚਾਹੁੰਦੇ ਨੇ, ਡਿਸਕਸ ਕਰਨਾ ਚਾਹੁੰਦੇ ਨੇ ਤੇ ਨਾਲ ਨਾਲ ਇਲਾਜ ਦਾ ਹੱਲ ਕਰਨਾ ਚਾਹੁੰਦੇ ਆ। ਸੋ ਅੱਜ ਆਪਾਂ ਇਸ ਟੇਬਲ ਤੇ ਬੈਠ ਕੇ ਇਸ ਰਾਹੀਂ, ਇਸ ਚੈਨਲ ਰਾਹੀਂ ਇਹ ਪਤਾ ਲਾਵਾਂਗੇ ਵੀ ਇਹ ਬਿਮਾਰੀ ਹੈ ਕੀ, ਇਹਦਾ ਜਿਹੜਾ ਇਲਾਜ ਹੈ ਉਹ ਕਿੱਦਾਂ ਹੁੰਦਾ ਹੈ ਤੇ ਇਹਦਾ ਡਾਇਗਨੋਸਿਸ ਕਿੱਦਾਂ ਹੁੰਦਾ ਹੈ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਕੈਂਸਰ ਸ਼ਬਦ ਕੀ ਇਹਨਾਂ ਦਿਨਾਂ 'ਚ, ਇਹਨਾਂ ਸਾਲਾਂ ਦੇ ਵਿੱਚ ਜ਼ਿਆਦਾ ਵਾਇਰਲ ਹੋਇਆ? ਕੀ ਇਹ ਬਿਮਾਰੀ ਪਹਿਲਾਂ ਨਹੀਂ ਸੀ ਸਰ?
ਸਰ, ਗੱਲ ਇਹ ਹੈ ਵੀ ਪਹਿਲਾਂ ਵੀ ਇਹ ਬਿਮਾਰੀ ਸੀਗੀ, ਪਰ ਇਹ ਸੀ ਵੀ ਉਦੋਂ ਇਹਦਾ ਇਲਾਜ ਨਹੀਂ ਸੀਗਾ ਤੇ ਇਹਦਾ ਡਾਇਗਨੋਸਿਸ ਨਹੀਂ ਸੀ, ਮਤਲਬ ਇਹਦੀ ਪਛਾਣ ਨਹੀਂ ਸੀ ਕੀਤੀ ਜਾਂਦੀ ਵੀ ਇਹ ਬਿਮਾਰੀ ਹੈ। ਹੁਣ ਜਦ ਪਛਾਣ ਹੋਣ ਲੱਗ ਗਈ, ਬਹੁਤ ਸਾਰੀਆਂ ਫੈਸਿਲਿਟੀਆਂ ਆ ਗਈਆਂ ਸਾਡੀਆਂ, ਬਹੁਤ ਸਾਰੀਆਂ ਸੁਵਿਧਾਵਾਂ ਆ ਗਈਆਂ ਸਾਡੇ ਕੋਲੇ ਇਸ ਬਿਮਾਰੀ ਨੂੰ ਲੱਭਣ ਦੀਆਂ, ਤੇ ਉਹਦੇ ਨਾਲ ਸਰ ਇਹ ਬਿਮਾਰੀ ਜ਼ਿਆਦਾ ਫੜੀ ਜਾਣ ਲੱਗ ਗਈ। ਤੇ ਇੱਕ ਗੱਲ ਦਾ ਇਹ ਫਾਇਦਾ ਹੋਇਆ ਵੀ ਇਹ ਬਿਮਾਰੀ ਮੁੱਢਲੀ ਅਵਸਥਾ 'ਚ ਫੜੀ ਜਾਣ ਲੱਗੀ, ਜਦ ਕਿ ਇਹਦਾ ਇਲਾਜ ਕਰਨਾ ਬਹੁਤ ਹੀ ਸੌਖਾ ਸਾਡੇ।
ਜੀ। ਅੱਛਾ, ਦੂਸਰਾ ਸਵਾਲ ਹੈ ਕਿ ਇਹ ਜਿਹੜੀ ਬਿਮਾਰੀ ਹੈ ਡਾਕਟਰ ਸਾਹਿਬ, ਮੈਨੂੰ ਵਰਮਾ ਸਾਹਿਬ ਨੇ ਤੁਹਾਡੇ ਤਜਰਬੇ ਬਾਰੇ ਦੱਸਿਆ ਕਿ ਬਾ ਕਮਾਲ ਤਜਰਬਾ ਹੈ, ਅਲੱਗ-ਅਲੱਗ ਕੰਟਰੀਆਂ 'ਚ ਜਾਣਾ, ਅਲੱਗ-ਅਲੱਗ ਸਟੇਟ, ਬੜੇ-ਬੜੇ ਸ਼ਹਿਰਾਂ 'ਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ। ਜੇ ਆਪਾਂ ਪੰਜਾਬ ਦੇ ਏਰੀਏ ਦੀ, ਕਿਉਂਕਿ ਪੰਜਾਬ ਦੇ ਵਿੱਚ ਬੈਠੇ ਹਾਂ, ਪੰਜਾਬ ਦੇ ਏਰੀਏ ਦੀ ਗੱਲ ਕਰੀਏ, ਮਾਝਾ, ਮਾਲਵਾ ਤੇ ਦੁਆਬਾ, ਇਹ ਤਿੰਨ ਬੈਲਟ ਨੇ, ਚਾਰ ਬੈਲਟ ਨੇ, ਔਰ ਕੁਝ ਇਲਾਕਾ ਸਾਡਾ ਹੈ ਜਿਹੜਾ ਪੋਠੋਹਾਰ ਪੰਜਾਬ ਦਾ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ।
ਲੇਕਿਨ ਮੈਂ ਮਾਲਵੇ ਇਲਾਕੇ ਦੀ ਜ਼ਿਆਦਾ ਗੱਲ ਕਰਾਂਗਾ, ਗੱਲਾਂ ਗੱਲਾਂ ਵਿੱਚ ਆਪਾਂ ਮਾਲਵੇ ਦਾ।
ਸਰ, ਮਾਲਵੇ ਇਲਾਕੇ ਦੀ ਗੱਲ ਇਹ ਹੈ ਵੀ ਮਾਲਵੇ ਇਲਾਕੇ 'ਚ ਬਿਮਾਰੀ ਜ਼ਿਆਦਾ ਹੈ।
ਜੀ।
ਜ਼ਿਆਦਾ ਕਿਉਂ ਹੈ, ਇਹਦਾ ਪੱਕਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਵੀ ਕਿਉਂ ਹੈ, ਪੱਕਾ ਇਲਾਜ ਇਹਦਾ ਨਹੀਂ ਹੈ, ਪਰ ਹਾਂ ਕਾਰਨ ਨੇ, ਜਿਵੇਂ ਪਾਣੀ ਹੈ, ਪਾਣੀ 'ਚ ਦੂਸ਼ਿਤ ਨੇ, ਪਾਣੀ ਦੂਸ਼ਿਤ ਹੈ, ਪਾਣੀ ਦੀ ਲੈਵਲ ਥੱਲੇ ਚਲੀ ਗਈ, ਪਾਣੀ ਜਿਹੜਾ ਸਾਡਾ ਉਹ ਜਿਹੜੀ ਬਿਮਾਰੀਆਂ, ਇਹ ਬਿਮਾਰੀ 'ਚ ਇਹਦੇ ਕੀਟਾਣੂ ਜ਼ਿਆਦਾ ਆ ਗਏ।
ਹੂੰ ਜੀ। ਹੂੰ
ਬਹੁਤ ਸਾਰੇ ਫੈਕਟਰਸ ਨੇ ਜੀ, ਬਹੁਤ ਸਾਰੇ ਫੈਕਟਰਸ ਨੇ ਇਹਦੇ 'ਚ ਜਿਹੜੇ ਆਉਂਦੇ ਨੇ, ਜਿਹਦੇ ਕਰਕੇ ਇਹੀ ਬੈਲਟ ਮਾਲਵੇ ਦੀ ਔਰ ਥੋੜੀ ਥੋੜੀ ਗੋਇੰਗ ਟੂ ਜੇ ਰਾਜਸਥਾਨ ਕੰਨੀ ਨੂੰ ਜਾਈਏ ਤੇ ਉਧਰ ਨੂੰ ਵੀ ਇਹ ਬੈਲਟ ਇਫੈਕਟ ਕਰਦੀ ਹੈ।
ਜੀ। ਕਲਾਈਮੇਟ ਦਾ ਪ੍ਰਭਾਵ ਹੈ ਪਾਣੀ
ਕਲਾਈਮੇਟ ਦਾ ਨਹੀਂ ਜੀ, ਇਹ ਤਾਂ ਖਾਣ ਦਾ, ਪੀਣ ਦਾ, ਪਾਣੀ ਦਾ ਬਹੁਤ ਇਹਦੇ 'ਚ ਰੋਲ ਹੈ, ਪਾਣੀ ਦਾ ਬਹੁਤ ਰੋਲ ਹੈ।
ਜੀ।
ਪਾਣੀ
ਉਹੀ ਮੈਂ ਪੁੱਛ ਰਿਹਾ ਡਾਕਟਰ ਸਾਹਿਬ ਵੀ ਕਾਰਨ ਕੀ ਹੈ ਕਿ ਉਧਰਲਾ ਪਾਣੀ, ਕਿਉਂਕਿ ਧਰਤੀ ਜ਼ਮੀਨ ਇੱਕ ਹੈ, ਕਿ ਕਿਹੜੇ ਕੈਮੀਕਲ ਉਧਰਲੇ ਪਾਣੀ ਵਿੱਚ ਜ਼ਿਆਦਾ ਹੈ ਜੋ ਦੁਆਬੇ ਔਰ ਮਾਝੇ ਵਿੱਚ ਨਹੀਂ ਹੈ?
ਨਹੀਂ ਸਰ, ਇਹ ਗੱਲ ਪਾਰਟਿਕੂਲਰਲੀ ਨਹੀਂ ਪਤਾ ਕਿਸੇ ਨੂੰ, ਇਹਦੇ ਬਾਰੇ ਕੋਈ ਨਹੀਂ ਬੋਲਦਾ, ਕਿਸੇ ਨੂੰ ਹਾਲੇ ਸਾਇੰਸ ਇੱਥੇ ਪਹੁੰਚੀ ਨਹੀਂ ਵੀ ਪਾਣੀ 'ਚ ਕੀ ਕਾਰਨ ਹੈ। ਪਰ ਡੈਫੀਨਿਟਲੀ ਪਾਣੀ ਇੱਕ ਐਸੀ ਚੀਜ਼ ਹੈ ਜਿਹੜੀ ਹਰ ਇਨਸਾਨ, ਹਰ ਪਸ਼ੂ, ਹਰ ਪੰਛੀ, ਹਰ ਚੀਜ਼ ਪੀਂਦੀ ਹੈ। ਉਹ ਪਾਣੀ ਦੀ ਵੈਰਾਈਟੀ ਹੈ ਜਿਹੜੀ, ਉਹਦੇ ਕਰਕੇ ਇਹਦੇ ਨਾਲ ਬਹੁਤ ਇਫੈਕਟ ਆਉਂਦਾ ਸਾਡੇ ਹੈਲਥ ਤੇ।
ਕੈਂਸਰ ਦਾ ਪਤਾ ਕਿਵੇਂ ਲੱਗਦਾ ਸਰ ਵੀ ਇਹ ਬਿਮਾਰੀ ਕੈਂਸਰ ਹੈ? ਪਾਰਟਿਕੂਲਰ ਸਰੀਰ ਦੇ ਕਿਹੜੇ ਹਿੱਸੇ ਦੇ ਵਿੱਚ ਜੈਂਟਸ ਦੇ ਔਰ ਲੇਡੀਜ਼ ਦੇ ਕੈਂਸਰ ਹੁੰਦੀ ਹੈ ਸਰ?
ਲੇਡੀਜ਼ 'ਚ ਜੀ ਸਭ ਤੋਂ ਜ਼ਿਆਦਾ ਕੈਂਸਰ ਤਾਂ ਹੈਗਾ ਬ੍ਰੈਸਟ ਦਾ, ਛਾਤੀ ਦਾ ਜਿਹਨੂੰ ਅਸੀਂ ਕਹਿੰਦੇ ਆ, ਦੂਜਾ ਬੱਚੇਦਾਨੀ ਦਾ। ਉਹ ਦੋਏ ਆਰਗਨਸ ਜਿਹੜੇ ਜਨਾਨੀਆਂ 'ਚ ਨੇ, ਬੰਦਿਆਂ 'ਚ ਨਹੀਂ ਹੈਗੇ ਪਰ ਜਨਾਨੀਆਂ 'ਚ ਹੈਗੇ ਆ। ਬੰਦਿਆਂ 'ਚ ਜੀ ਜਿਹੜਾ ਕੈਂਸਰ ਹੈ ਉਹ ਪ੍ਰੋਸਟੇਟ ਦਾ, ਜਿਹਨੂੰ ਗਦੂਦ ਕਹਿੰਦੇ ਆ, ਪ੍ਰੋਸਟੇਟ ਦਾ ਕੈਂਸਰ ਜ਼ਿਆਦਾ ਹੈ, ਤੇ ਬਾਕੀ ਛਾਤੀ ਤੇ ਬ੍ਰੇਨ ਦਾ ਕੈਂਸਰ ਹੈ। ਪਰ ਲੇਡੀਜ਼ 'ਚ ਬ੍ਰੈਸਟ ਯਾਨੀ ਛਾਤੀ ਦਾ ਤੇ ਬੱਚੇਦਾਨੀ ਦਾ, ਜਿਹਨੂੰ ਯੂਟਰਸ ਕਹਿੰਦੇ ਆ।
ਪ੍ਰਭਾਵਿਤ ਕੌਣ ਜ਼ਿਆਦਾ ਹੋ ਰਹੇ ਨੇ ਇਹਨਾਂ ਦੇ?
ਲੇਡੀਜ਼ ਜੀ, ਲੇਡੀਜ਼ ਜ਼ਿਆਦਾ ਪ੍ਰਭਾਵਿਤ।
ਕਾਰਨ ਕੀ ਨੇ ਸਰ?
ਕਾਰਨ ਫੇਰ ਗੱਲ ਉਹੀ ਆ ਗਈ ਜੀ ਵੀ ਪਤਾ ਨਹੀਂ ਕੀ ਕਾਰਨ ਨੇ ਹਾਲੇ। ਕਾਰਨਾਂ ਬਾਰੇ ਤਾਂ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਲੇਡੀਜ਼ 'ਚ ਡਾਇਗਨੋਸਿਸ ਜ਼ਿਆਦਾ ਹੋਣ ਲੱਗ ਗਿਆ, ਗੱਠਾਂ ਛਾਤੀ 'ਚ ਜ਼ਿਆਦਾ ਬਣਨ ਲੱਗ ਗਈਆਂ। ਉਹ ਗੱਠਾਂ 'ਚੋਂ ਕਈ ਗੱਠਾਂ ਨੇ ਜਿਹੜੀਆਂ ਕੈਂਸਰ ਦੇ ਰੂਪ 'ਚ ਬਾਹਰ ਆ ਜਾਂਦੀਆਂ, ਉਸ ਕਰਕੇ ਹੀ ਅਸੀਂ ਕਹਿ ਦਿੰਨੇ ਆ ਵੀ ਕੈਂਸਰ ਜ਼ਿਆਦਾ ਹੁੰਦਾ ਹੈ।
ਅੱਛਾ, ਬਹੁਤ ਸਾਰੇ ਡਾਕਟਰ ਸਾਹਿਬ, ਬਹੁਤ ਸਾਰੇ ਲੋਕਾਂ ਨੇ ਕੈਂਸਰ ਤੋਂ ਜਿੱਤ ਵੀ ਪ੍ਰਾਪਤ ਕੀਤੀ ਹੈ ਔਰ ਉਹ ਜਿੱਤ ਜਿਹੜੀ ਆ, ਮਤਲਬ ਕੈਂਸਰ ਨੂੰ ਮਾਤ ਦੇਤੀ ਆ ਪੰਜਾਬੀ ਦੇ ਵਿੱਚ ਆਪਾਂ ਗੱਲ ਕਰੀਏ।
ਹਾਂਜੀ।
ਉਹ ਮਤਲਬ ਸਾਰਾ ਡਾਇਗਨੋਸ ਦਾ ਹੁੰਦਾ ਹੈ?
ਡਾਇਗਨੋਸ ਦਾ ਜੀ, ਡਾਇਗਨੋਸ ਦਾ। ਜਿੰਨਾ ਮੁੱਢਲੀ ਅਵਸਥਾ 'ਚ ਫੜਿਆ ਜਾਂਦਾ ਕੈਂਸਰ, ਓਨਾ ਡਾਇਗਨੋਸਿਸ ਸੌਖਾ ਹੋ ਜਾਂਦਾ ਹੈ ਤੇ ਫੇਰ ਓਨਾ ਇਲਾਜ ਚੰਗਾ ਹੋ ਜਾਂਦਾ ਹੈ। ਹੁਣ ਆਪਾਂ ਇੱਕ ਐਗਜ਼ਾਮਪਲ ਲੈਂਦੇ ਆ ਜੀ, ਜੇ ਛਾਤੀ ਦਾ ਕੈਂਸਰ ਦੀ ਗੱਲ ਲਈਏ ਲੇਡੀਜ਼ 'ਚ, ਛਾਤੀ ਦਾ ਕੈਂਸਰ ਜਿਹੜਾ ਹੈ, ਜੇ ਉਹ ਛਾਤੀ ਤੱਕ ਹੀ ਸੀਮਿਤ ਹੈ, ਛਾਤੀ ਤੱਕ ਸੀਮਿਤ ਹੈ, ਤੇ ਫੇਰ ਅਸੀਂ ਇਹ ਦੇਖਦੇ ਹਾਂ ਵੀ ਉਸ ਕੈਂਸਰ ਨੂੰ ਕੱਢ ਕੇ ਜਾਂ ਉਧਰਲੀ ਛਾਤੀ ਨੂੰ ਕੱਢ ਕੇ ਬੰਦਾ 100 ਦਾ 100% ਨਰੋਆ ਹੋ ਜਾਂਦਾ। ਸੋ ਉਸ ਕਰਕੇ ਉਹਦੇ 'ਚ ਜਿਹੜੀਆਂ ਸਟੇਜਾਂ ਨੇ, ਸਟੇਜ 1 ਹੈ, ਸਟੇਜ 0 ਹੈ, ਸਟੇਜ 1 ਹੈ, ਸਟੇਜ 1AB ਹੈ, 2A ਹੈ। ਔਰ 2A ਤੋਂ ਲੈ ਕੇ 2B ਤੱਕ ਵੀ ਜੇ ਹੋ ਜੇ ਤਾਂ ਅਸੀਂ ਛਾਤੀ ਕੱਢ ਕੇ ਤੇ ਉਧਰਲੀ ਸਾਈਡ ਕੱਛ ਦੇ ਗਲੈਂਡਸ ਕੱਢ ਕੇ ਉਧਰਲੀ ਸਾਈਡ ਦੇ ਤੇ ਪੇਸ਼ੈਂਟ ਨੂੰ ਕੀਮੋਥੈਰੇਪੀ, ਰੇਡੀਓਥੈਰੇਪੀ ਲਵਾ ਕੇ ਪੇਸ਼ੈਂਟ ਨਰੋਆ ਹੋ ਜਾਂਦਾ। ਪਰ ਜੇ 2A ਤਾਂ 1A ਤਾਂ 1B ਚ ਹੋਵੇ ਤਾਂ ਫਿਰ ਛਾਤੀ ਦਾ ਓਨਾ ਪੀਸ ਕੱਢ ਕੇ ਹੀ ਸਰ ਜਾਂਦਾ ਜੀ।
ਕੀ ਬਾਤ।
ਓਨਾ ਪੀਸ ਕੱਢ ਕੇ ਹੀ ਸਰ ਜਾਂਦਾ ਹੈ, ਜਿਹਦੇ ਚ ਕੰਡੇ ਅਸੀਂ ਲੈ ਲੈਂਦੇ ਆ ਤੇ ਫਿਰ ਜਦ ਰਿਪੋਰਟ ਟੈਸਟ ਕਰਾਉਨੇ ਆ, ਉਹ ਕੰਡੇ ਫ੍ਰੀ ਆਉਂਦੇ ਆ ਸਾਰੇ, ਤਾਂ ਫਿਰ ਇਹ ਹੁੰਦਾ ਵੀ ਉਹ ਬਿਮਾਰੀ ਜੜੋਂ ਹੀ ਮੁੱਕ ਗਈ। ਹਾਂ, 6 ਮਹੀਨੇ ਬਾਅਦ, 1 ਸਾਲ ਬਾਅਦ, 2.5 ਸਾਲ ਬਾਅਦ, 5 ਸਾਲ ਬਾਅਦ ਉਹਦੇ ਟੈਸਟ ਤਾਂ ਕਰਵਾਉਂਦੇ ਰਹਿੰਦੇ ਹਾਂ ਅਸੀਂ ਚੈੱਕ ਕਰਨ ਲਈ ਪੇਸ਼ੈਂਟ ਨੂੰ, ਪਰ ਪੇਸ਼ੈਂਟ ਉਹ ਸਾਡੇ ਕਹਿਣ ਮੁਤਾਬਕ ਨਰੋਆ ਹੁੰਦਾ ਬਿਲਕੁਲ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਹੈ, ਇਹ ਜਿਹੜੀ ਕੈਂਸਰ ਦੀ ਬਿਮਾਰੀ ਹੈ ਇਹ ਕਿੰਨੀ ਕੁ ਉਮਰ ਤੋਂ ਬਾਅਦ ਵਿੱਚ ਲੱਗਦੀ ਹੈ, ਕਿ ਬਚਪਨ ਦੇ ਵਿੱਚ ਵੀ ਹੋ ਸਕਦੀ ਹੈ, ਜਵਾਨੀ ਦੇ ਵਿੱਚ ਵੀ, ਮਤਲਬ ਇਹਦੀ ਕੋਈ ਉਮਰ ਨਿਰਧਾਰਿਤ ਹੈ?
ਉਮਰ ਦੇਖੋ ਸਰ, ਗੱਲ ਇਹ ਹੈ ਵੀ ਜਿਹੜਾ ਕੈਂਸਰ ਹੈ, ਜਿਹੜਾ ਤਾਂ ਆਰਗਨਸ ਦਾ, ਬਲੱਡ ਦੇ, ਇਹ ਮਤਲਬ ਬਾਡੀ ਦੇ ਆਰਗਨਸ ਦਾ ਕੈਂਸਰ ਹੈ, ਉਹ ਇੱਕ ਹੈ।
ਜੀ।
ਹੁਣ ਬਹੁਤ ਬੱਚੇ ਛੋਟੇ ਨੇ ਜਿਨ੍ਹਾਂ ਨੂੰ ਬ੍ਰੇਨ ਕੈਂਸਰ ਹੋ ਜਾਂਦਾ।
ਹੂੰ
ਇਹਦੇ 'ਚ ਵੀ ਹੈ, ਬ੍ਰੇਨ ਕੈਂਸਰ ਜਿਹੜਾ ਹੈ ਇਹ ਮਿਡਲ ਏਜ ਗਰੁੱਪ 'ਚ ਘੱਟ ਹੁੰਦਾ, 45 ਸਾਲ ਤੋਂ ਬਾਅਦ ਜ਼ਿਆਦਾ ਜਾਂ ਛੋਟੀ ਉਮਰ 'ਚ ਜ਼ਿਆਦਾ ਹੁੰਦਾ।
ਹੂੰ
ਇਹ ਚੀਜ਼ ਦੇਖਣ ਚਾਹੀਏ ਬ੍ਰੇਨ ਕੈਂਸਰ 'ਚ।
ਜੀ।
ਹੁਣ ਬਾਕੀ ਸਰੀਰ 'ਚ ਕਿਤੇ ਵੀ ਕੈਂਸਰ ਕਦੇ ਵੀ ਹੋ ਸਕਦਾ। ਬਲੱਡ ਕੈਂਸਰ ਜਿਹੜਾ ਹੈ ਉਹ ਸਾਡਾ ਫੀਲਡ ਨਹੀਂ ਹੈ, ਉਹ ਮੈਡੀਸਨ ਵਾਲਿਆਂ ਦਾ ਫੀਲਡ ਆਉਂਦਾ ਬਲੱਡ ਕੈਂਸਰ ਦਾ। ਉਹਦੇ 'ਚ ਵੀ ਜਾਣੀ ਛੋਟੀ ਉਮਰ 'ਚ ਵੀ ਬੱਚਿਆਂ ਨੂੰ, ਵੱਡਿਆਂ ਨੂੰ, 12 ਸਾਲ ਦੀ ਉਮਰ, 6 ਸਾਲ ਦੀ ਉਮਰ, 7 ਸਾਲ ਦੀ ਉਮਰ, 4 ਸਾਲ ਦੀ ਉਮਰ, 3 ਸਾਲ ਦੀ ਉਮਰ, 2 ਸਾਲ ਦੀ ਉਮਰ, ਇਹਨਾਂ ਸਭ 'ਚ ਹੋ ਜਾਂਦਾ, ਇਹਨਾਂ ਸਭ 'ਚ ਹੋ ਜਾਂਦਾ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਦੱਸੋ ਵੀ ਇਹਦਾ ਇਲਾਜ ਕਹਿੰਦੇ ਕਿ ਬਹੁਤ ਕੋਸਟਲੀ ਹੈ, ਬਹੁਤ ਜ਼ਿਆਦਾ ਕੋਸਟਲੀ ਹੈ, ਔਰ ਬਹੁਤ ਸਾਰੀਆਂ ਸੰਸਥਾਵਾਂ ਵੀ ਨੇ ਜਿਹੜੀਆਂ ਇਸ ਇਲਾਜ ਨੂੰ ਕਰਵਾਉਣ ਦੇ ਵਿੱਚ ਮਦਦ ਕਰਦੀਆਂ ਨੇ।
ਜੀ। ਮਦਦ ਕਰਦੀਆਂ। ਹਾਂਜੀ, ਹਾਂ
ਮੈਂ ਹਮੇਸ਼ਾ ਉਹਨਾਂ ਸੰਸਥਾਵਾਂ ਦਾ ਰਿਣੀ ਰਹਿੰਦਾ ਜੋ ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੀ ਹੈ। ਡਾਕਟਰ ਸਾਹਿਬ, ਸਵਾਲ ਮੇਰਾ ਇੱਕ ਇਹੀ ਹੈ ਕਿ ਜਦੋਂ ਤੁਹਾਡੇ ਕੋਲ ਇੱਕ ਪੇਸ਼ੈਂਟ ਆਉਂਦਾ ਹੈ, ਤੁਹਾਨੂੰ ਪਤਾ ਲੱਗਦਾ ਕਿ ਇਹ ਪੀੜਤ ਹੈ ਕੈਂਸਰ ਦੇ ਨਾਲ, ਫਿਰ ਤੁਸੀਂ ਕਿਸ ਕਿਸ ਤਰ੍ਹਾਂ ਉਹਨਾਂ ਦੇ ਖਰਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋ ਔਰ ਆਪਣੇ ਵੱਲੋਂ ਮਦਦ ਕਰਦੇ ਹੋ?
ਜੀ ਜੀ, ਕੋਸ਼ਿਸ਼ ਕਰ। ਹਾਂ ਸਰ, ਉਹ ਇੱਕ ਤੁਸੀਂ ਬਹੁਤ ਹੀ ਸੋਹਣਾ ਸਵਾਲ ਪੁੱਛਿਆ, ਬਹੁਤ ਹੀ ਸੋਹਣਾ ਸਵਾਲ ਪੁੱਛਿਆ ਸਰ। ਇਹਦੇ ਚ ਸਰ ਸਭ ਤੋਂ ਜ਼ਰੂਰੀ ਗੱਲ ਇਹ ਹੈ ਭਈ ਪੇਸ਼ੈਂਟ ਜਿਹੜਾ ਆਉਂਦਾ ਸਾਡੇ ਕੋਲੇ, ਪਹਿਲਾਂ ਤਾਂ ਟੈਸਟ ਹੁੰਦੇ ਆ।
ਜੀ।
ਹੁਣ ਟੈਸਟ ਜਿਹੜੇ ਆ, ਲੈਬੋਰਟਰੀਆਂ ਵੀ ਉਹਦੇ ਚ 20, 30, 40%, 50% ਅਸੀਂ ਪਰਚੀ ਤੇ ਲਿਖ ਕੇ ਭੇਜ ਦਿੰਨੇ ਆ ਵੀ ਇਹਨੂੰ ਪਲੀਜ਼ ਡਿਸਕਾਊਂਟ ਦਿਓ ਜਿੰਨਾ ਮੈਕਸਿਮਮ ਦੇ ਸਕਦੇ ਹੋ ਜਿਹੜਾ ਗਰੀਬ ਬੰਦਾ।
ਜੀ।
ਠੀਕ ਹੈ, ਪਹਿਲੀ ਗੱਲ ਲੈਬ ਟੈਸਟ ਤੋਂ ਬਾਅਦ ਹੀ ਪਤਾ ਲੱਗਦਾ। ਫੇਰ ਉਦੋਂ ਬਾਅਦ ਸੂਈ ਪਾ ਕੇ ਉਹਦਾ ਪਾਣੀ ਕੱਢ ਕੇ ਪਾਣੀ ਦੀ ਸਲਾਈਡ ਬਣਦੀ ਹੈ, ਸਲਾਈਡ ਚੈੱਕ ਹੁੰਦੀ ਹੈ, ਉਹਦੇ 'ਚ ਪਤਾ ਲੱਗਦਾ ਹੈ ਵੀ ਇਹਦੇ 'ਚ ਸੈੱਲ ਕੈਂਸਰ ਦੇ ਹੈਗੇ ਕਿ ਹੈ ਨਹੀਂ।
ਜੀ। ਜੀ।
ਪਹਿਲੀ ਚੀਜ਼ ਇਹ ਹੈ, ਠੀਕ ਹੈ।
ਜੀ।
ਫੇਰ ਜੀ ਉਹਦਾ ਜੇ ਉਹਦੇ ਸੈੱਲ ਹੈਗੇ ਆ ਕੈਂਸਰ ਦੇ, ਫੇਰ ਉਹ ਟੁਕੜਾ ਕੱਢ ਕੇ ਉਹ ਟੁਕੜਾ ਟੈਸਟ ਹੁੰਦਾ, ਫੇਰ ਪਤਾ ਲੱਗਦਾ ਉਹਦੀ ਵੈਰਾਈਟੀ ਕੀ ਹੈ।
ਹੂੰ ਹੂੰ
ਇੱਕ ਚੀਜ਼। ਦੂਜੀ ਚੀਜ਼, ਵੈਰਾਈਟੀ ਦੇ ਨਾਲ ਨਾਲ ਉਹਦੀ ਟੌਕਸਿਸਿਟੀ, ਮਤਲਬ ਉਹਦੇ 'ਚ ਜਿਹੜਾ ਫੈਲਣ ਦਾ ਉਹਦਾ ਇਹ ਸਪੀਡ ਹੈ, ਉਹ ਜਿਹੜੀ ਸਪੀਡ ਹੈ ਉਹ ਕਿੰਨੀ ਕੁ ਹੈ। ਇਹ ਚੀਜ਼ਾਂ ਦੋ ਲੈਬੋਰਟਰੀ ਟੈਸਟਾਂ ਤੋਂ ਬਿਨਾਂ ਨਹੀਂ ਪਤਾ ਲੱਗਦੀਆਂ, ਪਰ ਇਹਦੇ 'ਚ ਸਾਰੀਆਂ ਲੈਬੋਰਟਰੀਆਂ ਵਾਲੇ, ਜਿਹਦੇ 'ਚ ਬਲੱਡ ਟੈਸਟ ਔਰ ਦੂਜੇ ਕੈਮੀਕਲ ਟੈਸਟ, ਜਿੱਦਾਂ ਮੈਂ ਦੱਸਿਆ ਵੀ ਪਾਣੀ ਕੱਢ ਕੇ ਅਸੀਂ ਟੈਸਟ ਕਰਦੇ ਹਾਂ, ਉਹ ਟੈਸਟ ਕਰਨ 'ਚ ਲੈਬੋਰਟਰੀਆਂ ਬਹੁਤ ਮਦਦ ਕਰਦੀਆਂ ਸਾਡੀ। ਔਰ ਹੁਣ ਤਾਂ ਬਹੁਤ ਸਾਰੀਆਂ ਸੰਸਥਾਵਾਂ ਐਸੀਆਂ ਆ ਗਈਆਂ ਜਿਹੜੀਆਂ ਸਕੈਨਿੰਗ ਬ੍ਰੈਸਟ ਦੀ ਕਰਦੀਆਂ ਤੇ ਬ੍ਰੈਸਟ 'ਚ ਜੇ ਟੈਸਟ ਮਤਲਬ ਕੋਈ ਗਿਲਟੀ ਨਿਕਲਦੀ ਹੈ। ਪਹਿਲੀ ਗੱਲ ਤਾਂ ਇਹ ਹੈ ਸਰ, ਜਿਹੜੀ ਗਿਲਟੀ ਹੈ ਨਾ, 70-80% ਉਹ ਨਾਰਮਲ ਹੁੰਦੀ ਹੈ, ਨਾਰਮਲ ਗਿਲਟੀ, ਆਮ ਗਿਲਟੀ ਹੁੰਦੀ ਹੈ, ਜਿਹਨੂੰ ਗਿਲਟੀ ਕੱਢ ਕੇ ਟੈਸਟ ਹੋ ਕੇ ਕਰਾ ਕੇ ਪਤਾ ਲੱਗ ਜਾਂਦਾ ਵੀ ਇਹ ਕੈਂਸਰ ਨਹੀਂ ਹੈਗਾ।
ਅੱਛਾ ਜੀ।
ਹਾਂਜੀ, 80 ਤੋਂ 85% ਤੱਕ ਗਿਲਟੀਆਂ ਜਿਹੜੀਆਂ ਨਾਨ ਕੈਂਸਰਸ ਹੁੰਦੀਆਂ, ਜਿਹਨਾਂ 'ਚ ਕੈਂਸਰ ਦੀ ਮਾਤਰਾ ਨਹੀਂ ਹੁੰਦੀ। ਜਿਹੜੀਆਂ 15 ਤੋਂ 18 ਤੋਂ 20% ਤੱਕ ਆਉਂਦੀਆਂ, ਉਹਨਾਂ ਨੂੰ ਫਿਰ ਉਹਨਾਂ ਦੀ ਮੁੱਢਲੀ ਅਵਸਥਾ 'ਚ ਜੇ ਫੜ ਲਿਆ ਜਾਵੇ। ਇਸੇ ਕਰਕੇ ਹੀ ਅਸੀਂ ਕਹਿੰਦੇ ਹਾਂ ਵੀ ਜਦ ਕੋਈ ਤੁਹਾਨੂੰ ਗਿਲਟੀ ਮਹਿਸੂਸ ਹੁੰਦੀ ਹੈ ਕਿਸੇ ਵੀ ਬੰਦੇ ਨੂੰ, ਤੇ ਉਹ ਬੰਦਾ ਜਾ ਕੇ ਡਾਕਟਰ ਨੂੰ ਇਮੀਡੀਏਟਲੀ ਮਿਲੇ। ਪਰ ਇੱਕੋ ਹੀ ਮੇਰੀ ਮਿਹਰਬਾਨੀ ਹੈ, ਇੱਕੋ ਹੀ ਗੱਲ ਹੈ ਮੇਰੀ ਕਹਿਣ ਦੀ, ਉਹ ਇਹ ਹੈ ਵੀ ਕੁਆਲੀਫਾਈਡ ਡਾਕਟਰਾਂ ਨੂੰ ਮਿਲੋ ਪਲੀਜ਼। ਜਿਹੜੇ ਅਨਪੜ੍ਹ ਡਾਕਟਰ ਨੇ, ਤਵਿਆਂ ਵਾਲੇ, ਫਾਂਡਿਆਂ ਵਾਲੇ, ਚਾਕੂਆਂ ਵਾਲੇ, ਇਹ ਉਹ, ਇਹਨਾਂ ਨੂੰ, ਭਬੂਤੀਆਂ ਵਾਲੇ, ਇਹਨਾਂ ਕੋਲੇ ਨਾ ਜਾਓ। ਕਿਉਂ? ਇਹ ਫਿਰ ਪ੍ਰੋਬਲਮ ਵਧਾ ਹੀ ਦਿੰਦੇ ਨੇ ਜੀ, ਇਹ ਪ੍ਰੋਬਲਮ ਵਧਾ ਹੀ ਦਿੰਦੇ ਨੇ। ਇਹ
ਡਾਕਟਰ ਸਾਹਿਬ, ਇੱਕ ਸਵਾਲ ਹੋਰ ਹੈ ਜਿਹੜਾ ਕਿ ਮੈਂ ਕਈ ਵਾਰੀ ਪੁੱਛਦਾ ਹੁੰਦਾ, ਇਹਦੀ ਕਹਿੰਦੇ ਜੀ ਆਖਰੀ ਸਟੇਜ ਸੀ, ਆਖਰੀ ਸਟੇਜ ਸੀ ਕੈਂਸਰ ਦੀ। ਇਹ ਆਖਰੀ ਮਤਲਬ ਆਪਣੀ ਅਣਗਹਿਲੀ ਕਰਕੇ ਉਹ ਆਖਰੀ ਹੋ ਜਾਂਦੀ ਜਾਂ ਮਤਲਬ ਉਹ ਇਲਾਜ ਤੋਂ ਡਰਦਾ ਜਾਂ ਉਹਨੂੰ ਪਤਾ ਨਹੀਂ ਲੱਗਦਾ?
ਆਪਣੀ
ਇਹਦੇ ਬਾਰੇ ਜ਼ਰੂਰ ਕਲੀਅਰ।
ਸਰ, ਗੱਲ ਬੜੀ ਸਿੰਪਲ ਹੈ ਕਿ ਜਿਹੜੀਆਂ ਸਟੇਜਾਂ ਨੇ ਇਹ 0, 1, 2, 3, 4, ਚਾਰ ਸਟੇਜਾਂ ਨੇ। ਜਿਹੜੀ 0 ਸਟੇਜ ਹੈ ਉਹ ਤਾਂ ਹੈਗੀ ਹੈ ਜੀ 1 ਸੈਂਟੀਮੀਟਰ ਜਾਂ 1.5 ਸੈਂਟੀਮੀਟਰ ਤੱਕ ਗੱਠ ਹੋਵੇ ਜਿੱਥੇ ਵੀ, ਉਹਨੂੰ ਜੇ ਕੱਢਤਾ ਜਾਵੇ, ਉਹਦੇ ਨਾਲ ਆਲੇ ਦਾਲੇ ਦੀ ਨਾਰਮਲ ਸਕਿਨ, ਨਾਰਮਲ ਟਿਸ਼ੂ ਲੈ ਕੇ ਕੱਢ ਕੇ ਸਿੱਟਤਾ ਜਾਵੇ ਬਾਹਰ, ਟੈਸਟ ਕਰਾ ਲਿਆ ਜਾਵੇ, ਉਹ ਟ੍ਰੀਟਮੈਂਟ ਹੈ। ਜਿਹੜਾ ਜੀ 2B ਹੈ ਉਹ ਤੇ ਫਿਰ 3A, 3B ਤੇ 4A, ਉਹਦੇ ਚ ਜੀ ਫਿਰ ਨਾਲ ਹੋਰ ਟ੍ਰੀਟਮੈਂਟ, ਜਿਵੇਂ ਕੀਮੋਥੈਰੇਪੀ ਜਿਹਨੂੰ ਅਸੀਂ ਕਹਿੰਦੇ ਆ ਕੈਂਸਰ ਦੇ ਟੀਕੇ, ਜਾਂ ਰੇਡੀਓਥੈਰੇਪੀ ਜਿਹਨੂੰ ਅਸੀਂ ਕਹਿੰਦੇ ਆ ਬਿਜਲੀਆਂ, ਉਹ ਚੀਜ਼ਾਂ ਲੱਗਦੀਆਂ। ਤੇ ਜਿਹੜੇ ਸਾਡੇ ਕੋਲੇ ਮੈਕਸਿਮਮ ਕੇਸ ਸਰ 3A, 3B ਜਾਂ 4A ਚ ਆਉਂਦੇ, ਉਹਨਾਂ ਕੇਸਾਂ 'ਚ ਸਰ ਫੇਰ ਬਹੁਤਾ ਕੁਝ ਕਰਨ ਨੂੰ ਮਿਲਦਾ ਨਹੀਂ ਸਾਨੂੰ। ਕਿਉਂ? ਕਿਉਂਕਿ ਪਹਿਲਾਂ ਬੰਦੇ ਜਿਹੜੇ ਸਾਡੇ ਆ ਉਹ ਵਿਚਾਰਧਾਰਾ ਕਰਕੇ, ਪੇਂਡੂ ਸ਼ਖਸੀਅਤਾਂ ਕਰਕੇ, ਸਿਆਣਿਆਂ ਕੋਲੇ, ਫਾਂਡੇ ਵਾਲਿਆਂ ਕੋਲੇ, ਤਵੇ ਵਾਲਿਆਂ ਕੋਲੇ, ਇਹਨਾਂ ਕੋਲੇ ਜਾਂਦੇ ਆ। ਜੇ ਉਹੀ ਕੇਸ ਸਾਡੇ ਕੋਲੇ ਸ਼ੁਰੂ ਦੀ ਕੰਡੀਸ਼ਨ 'ਚ ਆ ਜਾਣ ਤੇ ਉਹ ਉਹਨਾਂ ਆਪਰੇਸ਼ਨ, ਥੋੜੇ ਏਰੀਏ ਦਾ ਆਪਰੇਸ਼ਨ ਕਰਕੇ ਬੰਦਾ ਰਾਜੀ ਹੋ ਜਾਂਦਾ, ਠੀਕ ਹੋ ਜਾਂਦਾ। ਮਤਲਬ ਇਹ ਨਹੀਂ ਵੀ ਕੈਂਸਰ ਸੀਗਾ, ਕੈਂਸਰ ਠੀਕ ਕਰਤਾ ਜੀ ਮੈਂ ਤੇ ਬਸ ਠੀਕ ਹੈ, ਬੰਦਾ ਤੋਰਤਾ। ਨਹੀਂ, ਕੈਂਸਰ ਤੋਂ ਬੰਦਾ ਨਿਜਾਤ ਪਾ ਲੈਂਦਾ ਜੇ 2A condition ਤੱਕ ਸਾਡੇ ਕੋਲੇ ਆ ਜੇ।
ਅੱਛਾ ਡਾਕਟਰ ਸਾਹਿਬ, ਆਖਰੀ ਸਟੇਜ ਤੇ ਜਦੋਂ ਆਪਾਂ ਕੋਈ ਪੇਸ਼ੈਂਟ ਤੁਹਾਡੇ ਕੋਲ ਆਉਂਦਾ, ਕਿਉਂਕਿ ਹਜ਼ਾਰਾਂ
ਬਿਲਕੁਲ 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 ਬਿਲਕੁਲ
ਫਿਰ ਕਿਸ ਤਰ੍ਹਾਂ ਉਹਦੇ ਨਾਲ ਡੀਲ ਕਰਦੇ ਹੋ? ਉਹਨੂੰ ਤੁਹਾਨੂੰ ਵੀ ਪਤਾ ਹੁੰਦਾ ਕਿ ਇਹਦੀ ਹੁਣ ਆਖਰੀ ਸਟੇਜ ਹੈ, ਔਰ ਕਿਸ ਤਰ੍ਹਾਂ ਮਤਲਬ ਐਜ਼ ਏ
ਸਰ ਦੇਖੋ, ਉਹਦੇ ਲਈ ਸਾਨੂੰ ਮਰੀਜ਼ਾਂ ਨਾਲ ਝੂਠ ਨਹੀਂ ਬੋਲਣਾ ਪੈਂਦਾ। ਕਿਉਂ? ਰਿਲੇਟਿਵ ਨੂੰ ਦੱਸ ਸਕਦੇ ਆ। ਜੇ ਇੱਕ ਮਾਤਾ ਆਉਂਦੀ ਹੈ, 65 ਸਾਲ ਦੀ ਮਾਤਾ ਹੈ, ਅਸੀਂ ਉਹਦੇ ਧੀ ਨੂੰ, ਉਹਦੇ ਬੇਟੇ ਨੂੰ, ਉਹਦੇ ਜਵਾਈ ਨੂੰ, ਉਹਨਾਂ ਨੂੰ ਬਿਠਾ ਕੇ ਦੱਸਦੇ ਆ ਵੀ ਭਾਈ ਇਹਨੂੰ ਕੈਂਸਰ ਹੈ, ਪਹਿਲੀ ਗੱਲ ਤਾਂ। ਜਾਂ ਉਹ ਟੈਸਟ ਕਰਵਾ ਕੇ ਸਾਡੇ ਕੋਲੇ ਆਉਂਦੇ ਆ ਵੀ ਫੇਰ ਪਤਾ ਲੱਗਿਆ ਵੀ ਇੱਥੇ ਕੈਂਸਰ ਦਾ ਡਾਕਟਰ ਹੈ, ਡਾਕਟਰ ਨੂੰ ਜਾ ਕੇ ਦਿਖਾਓ। ਫੇਰ ਉਹ ਸਾਡੇ ਕੋਲੇ ਬਹੁਤ ਮਿੰਨਤਾਂ ਤਰਲੇ ਕਰਦੇ ਆ, ਪਰ ਸਰ ਮਜਬੂਰੀ ਆ ਭਈ ਉਹਦੇ 'ਚ ਫੇਰ ਮਦਦ ਲੋੜਵੰਦ ਹੀ ਹੋ ਸਕਦੀ ਹੈ, ਜਿੰਨੀ ਸਟੇਜ ਵਧੀ ਹੁੰਦੀ ਹੈ ਉਹਦੇ ਮੁਤਾਬਕ।
ਕਿਸ ਤਰ੍ਹਾਂ ਦਾ ਜ਼ਿੰਦਗੀ ਦਾ ਤਜਰਬਾ ਰਿਹਾ ਤੁਹਾਡਾ ਇਸ ਫੀਲਡ ਵਿੱਚ, ਖਾਸ ਕੈਂਸਰ ਦੇ field?
ਸਰ ਇਸ ਫੀਲਡ 'ਚ, Cancer ਦੇ ਫੀਲਡ 'ਚ ਸਾਡਾ ਹਾਲੇ ਤੱਕ ਪੰਜਾਬ ਨੂੰ ਜਾਂ ਜਿਹੜਾ ਹਰਿਆਣਾ, ਹਿਮਾਚਲ, ਇਹਨਾਂ ਏਰੀਆ ਨੂੰ ਲਈਏ ਤਾਂ ਸਰ ਰਲਵਾਂ ਜਿਹਾ ਜਵਾਬ ਹੈ, ਕਿਉਂਕਿ ਜਿਹੜੇ ਤਾਂ ਅਰਲੀ ਆ ਜਾਂਦੇ ਆ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਛੇਤੀ ਕੰਡੀਸ਼ਨ 'ਚ ਆ ਜਾਂਦੇ ਆ, 1AB 'ਚ, 2A 'ਚ, 2B 'ਚ ਵੀ ਆ ਜਾਂਦੇ ਆ, ਉਹਨਾਂ ਦਾ ਇਲਾਜ ਹੋ ਜਾਂਦਾ। ਜਿਹੜੇ 3A, 3B, 4A 'ਚ ਆਉਂਦੇ ਆ, ਉਹਨਾਂ ਦਾ ਫਿਰ ਇਲਾਜ ਸਰ ਬੜਾ ਮੁਸ਼ਕਿਲ ਆ, ਉਹਨਾਂ 'ਚ ਤਾਂ ਫਿਰ ਸਹਾਇਤਾ ਹੀ ਹੋ ਸਕਦੀ ਹੈ।
ਅੱਛਾ ਸਰ, ਖਾਣ ਪਾਨ ਜਿਹੜਾ ਬਾਜ਼ਾਰੂ ਕਹਿੰਦੇ ਆ ਜੀ, ਫਾਸਟ ਫੂਡ ਨਾ ਖਾਓ, ਇਹ ਉਹ, ਕੀ ਇਹ ਵੀ
ਇਹ ਦੇਖੋ ਸਰ, ਇਹ ਸਾਰੀਆਂ ਚੀਜ਼ਾਂ ਦਾ ਕਾਰਨ ਹੈ। ਦੇਖੋ, ਪਹਿਲਾਂ ਅਸੀਂ ਕਹਿ ਦਿੰਨੇ ਆ, ਅਸੀਂ ਜਦ ਬਚਪਨ 'ਚ ਸੀਗੇ, ਹੁਣ ਮੇਰੀ 65 ਏਜ ਹੈ, ਮੈਂ ਕਹਿੰਦਾ ਬਚਪਨ 'ਚ ਸਾਡੇ ਨਾ ਰੇੜੀਆਂ ਸੀ ਨਾ ਕੁਛ ਸੀ, ਖਾਣ ਨੂੰ ਦਹੀਂ ਭੱਲੇ ਕਿਸੇ ਨੇ ਖਾ ਲਏ, ਕਿਸੇ ਨੇ ਕੋਈ ਖਾ ਲਿਆ, ਇਹਨਾਂ ਚੀਜ਼ਾਂ 'ਚ। ਸਰ ਜਿਹੜੀਆਂ ਹੁਣ ਚੀਜ਼ਾਂ ਬੱਚੇ ਖਾਂਦੇ ਨੇ, ਜਿਹੜੇ ਕੈਮੀਕਲਸ ਖਾਂਦੇ ਨੇ, ਜਿਹੜੀਆਂ ਚੀਜ਼ਾਂ ਵੀ ਬੱਚੇ ਇਸਤੇਮਾਲ ਕਰਦੇ ਨੇ, ਹਾਲਾਂਕਿ ਮਾਂ-ਬਾਪ ਬਹੁਤ ਜ਼ੋਰ ਲਾਉਂਦੇ ਆ, ਬਹੁਤ ਕਹਿੰਦੇ ਆ, ਪਰ ਬੱਚੇ ਮੰਨਦੇ ਨਹੀਂ ਜੀ। ਬੱਚੇ ਹਾਲੇ ਵੀ ਰੇੜੀਆਂ ਤੇ ਜਾ ਕੇ ਖਾਂਦੇ ਆ। ਜਿਹੜੀਆਂ ਚੀਜ਼ਾਂ ਖਾਂਦੇ ਆ ਸਰ, ਇਹਨਾਂ ਚੀਜ਼ਾਂ 'ਚ ਕੁਝ ਪਦਾਰਥ ਐਸੇ ਨੇ ਜਿਹੜੇ ਤਾਂ ਸਾਨੂੰ ਪਤਾ ਨੇ, ਕੁਝ ਪਦਾਰਥ ਐਸੇ ਨੇ ਜਿਹੜੇ ਸਾਨੂੰ ਵੀ ਨਹੀਂ ਹਾਲੇ ਪਤਾ ਵੀ ਇਹ ਵੀ ਕਰਦੇ ਨੇ।
ਜੀ ਜੀ
ਉਹ ਸਾਰੀਆਂ ਚੀਜ਼ਾਂ ਬੱਚੇ ਇਸਤੇਮਾਲ ਕਰਦੇ ਨੇ ਤੇ ਬੱਚਿਆਂ ਨੂੰ ਫਿਰ ਡੈਫੀਨੇਟਲੀ ਇਹ ਬਿਮਾਰੀਆਂ ਫਿਰ ਅਸਰ ਕਰਦੀਆਂ ਹੀ ਨੇ ਸਰ। ਇਹ ਬਿਮਾਰੀ
ਕਿਵੇਂ ਬਚ ਸਕਦੇ ਆ ਡਾਕਟਰ ਸਾਹਿਬ ਆਪਾਂ ਇਸ ਬਿਮਾਰੀ ਤੋਂ?
ਸਰ ਬਿਮਾਰੀ 'ਚ ਦੇਖੋ ਜੀ, ਬ੍ਰੈਸਟ ਕੈਂਸਰ 'ਚ ਮੈਂ ਇਹ ਗੱਲ ਕਹਿਣਾ ਵੀ ਬ੍ਰੈਸਟ ਕੈਂਸਰ 'ਚ ਲੇਡੀਜ਼ ਨੂੰ ਲੇਡੀਜ਼ ਨੂੰ ਪਹਿਲੀ ਜਿਹੜੀ ਅਲਾਮਤ ਹੈ, ਉਹ ਇਹ ਹੈ ਕਿ ਹਰ ਮਹੀਨੇ ਸ਼ੀਸ਼ੇ ਮੂਹਰੇ ਖੜ ਕੇ ਦੋਏ ਹੱਥ ਆਪਣੇ ਬੱਖੀਆਂ ਤੇ ਰੱਖ ਕੇ ਦੇਖਣ ਭਈ ਬ੍ਰੈਸਟ ਦੋਨੋਂ ਜਿਹੜੀਆਂ ਛਾਤੀਆਂ ਨੇ, ਉਹਨਾਂ ਦੇ ਉੱਤੇ ਨਿੱਪਲਾਂ ਬਣੀਆਂ ਨੇ, ਦੋਨੋਂ ਇੱਕ ਲਾਈਨ 'ਚ ਨੇ। ਜੇ ਇੱਕ ਉੱਤੇ ਹੈ ਜਾਂ ਠਾਹਾਂ ਹੈ, ਤਾਂ ਫਿਰ ਡਾਕਟਰ ਨੂੰ ਮਿਲਣ, ਪਹਿਲੀ ਗੱਲ। ਦੂਜੀ ਗੱਲ, ਜਿਹੜੀ ਪੱਖ ਦੀ ਬ੍ਰੈਸਟ, ਜਿਹੜੀ ਪੱਖ ਦੀ ਛਾਤੀ ਨੂੰ ਚੈੱਕ ਕਰਨਾ, ਉਸ ਪਾਸੇ ਦਾ ਜਿਹੜਾ ਹੱਥ ਹੈ, ਉਹਨੂੰ ਸਿਰ ਤੇ ਰੱਖਣ ਆਪਣੇ, ਜਿਹੜੀ ਕੂਹਣੀ ਹੈ ਉਹਨੂੰ ਪਿੱਛੇ ਖਿੱਚ ਲੈਣ। ਉਹਦੇ ਨਾਲ ਕੀ ਹੁੰਦਾ, ਜਿਹੜੀ ਬ੍ਰੈਸਟ ਹੈ ਉਹ ਬਿਲਕੁਲ ਮਸਲ ਦੇ ਉੱਤੇ ਬਿਲਕੁਲ ਸਿੱਧੀ ਹੋ ਜਾਂਦੀ ਹੈ। ਫਿਰ ਦੂਜਾ ਹੱਥ ਲੈ ਕੇ ਸਿੱਧਾ, ਸਪਸ਼ਟ, ਪੱਧਰਾ, ਬਿਲਕੁਲ ਪੱਧਰਾ, ਐ ਨਹੀਂ ਫੜਨਾ, ਐ ਰੱਖਣਾ ਸਿੱਧਾ, ਛਾਤੀ ਨੂੰ ਟੋਹ ਕੇ ਦੇਖਣ। ਹੁਣ ਮੈਂ ਇੱਥੇ ਕੀ ਕੀਤਾ? ਮੈਂ ਬਾਂਹ ਦੀ ਕੂਹਣੀ ਇੱਥੇ ਹੀ ਰੱਖ ਲਈ, ਇਹਦਾ ਨਹੀਂ ਫਾਇਦਾ, ਕੂਹਣੀ ਪਿੱਛੇ ਜਾਣੀ ਚਾਹੀਦੀ। ਫੇਰ ਹੱਥ ਰੱਖਣਾ, ਫੇਰ ਚਾਰੇ ਹਿੱਸੇ ਛਾਤੀ ਦੇ ਟੋਹ ਕੇ ਦੇਖਣੇ ਆ, ਉਹਦੇ ਚ ਮਸਲ ਔਰ ਉਂਗਲਾਂ ਦੇ ਵਿਚਾਲੇ ਜੇ ਗੱਠ ਆਉਂਦੀ ਹੈ ਤੇ ਫੇਰ ਡਾਕਟਰ ਨੂੰ, ਕੁਆਲੀਫਾਈਡ ਡਾਕਟਰ ਨੂੰ, ਪੜ੍ਹੇ ਲਿਖੇ ਡਾਕਟਰ ਨੂੰ ਮਿਲੋ। ਜਿਹੜੇ ਡਿਸਪੈਂਸਰੀਆਂ ਜਗ੍ਹਾ ਜਗ੍ਹਾ ਗਵਰਨਮੈਂਟਾਂ ਨੇ ਖੋਲੀਆਂ ਵੀ ਆ, ਉਹਨਾਂ ਡਿਸਪੈਂਸਰੀਆਂ 'ਚ ਜਾਓ। ਜੇ ਉੱਥੇ ਹੁੰਦਾ ਉੱਥੇ ਕਰਾਓ, ਨਹੀਂ ਸਾਡੇ ਕੋਲੇ ਆ ਜਾਓ ਜਿਹੜੇ ਕੁਆਲੀਫਾਈਡ ਡਾਕਟਰ ਨੇ। ਹੁਣ ਮਤਲਬ ਕੀ ਹੈ ਇਹਦੇ 'ਚ? ਗੱਠਾਂ 85% ਤਾਂ ਉਹ ਗੱਠਾਂ ਨੇ, 100 ਚੋਂ 85 ਗੱਠਾਂ ਤਾਂ ਉਹ ਨੇ ਜਿਹੜੀਆਂ ਕੈਂਸਰ ਨਹੀਂ ਹੈ। ਜਿਹੜੀ ਕੱਲੀ ਗੱਠ ਦਾ ਆਪਰੇਸ਼ਨ ਕਰਕੇ ਗੱਠ ਕੱਢ ਕੇ ਟੈਸਟ ਵੀ ਕਰਾ ਲਓ, 85% ਚ ਆਪਰੇਸ਼ਨ ਦੀ ਕੋਈ ਕਣ ਨਹੀਂ ਆਉਂਦੇ। ਜੇ 15% ਚ ਰਹਿੰਦਾ ਤੇ ਜੇ ਸ਼ੁਰੂ ਚ ਹੱਥ ਸਿਰ ਤੇ, ਕੂਹਣੀ ਪਿੱਛੇ, ਖੜੇ ਹੋ ਕੇ ਇਦਾਂ ਇਦਾਂ ਹੀ ਇੱਧਰ ਇਹ ਛਾਤੀ ਸਾਰੀ ਤੁਸੀਂ ਮਹੀਨੇ 'ਚ ਇੱਕ ਵਾਰੀ, ਮਹੀਨੇ 'ਚ ਇੱਕ ਵਾਰੀ, ਸਿਰਫ ਇੱਕ ਵਾਰੀ ਮਹੀਨੇ 'ਚ ਟੋਹ ਲਓ ਤੇ ਮੈਂ ਤੁਹਾਨੂੰ ਇਹ ਦੱਸਦਾ, ਇਸ ਬਿਮਾਰੀ ਤੋਂ ਬਹੁਤ ਹੱਦ ਤੱਕ ਅਸੀਂ ਨਿਜਾਤ ਪਾ ਸਕਦੇ ਹਾਂ, ਬਹੁਤ ਹੱਦ ਤੱਕ।
ਡਾਕਟਰ ਸਾਹਿਬ, ਇੱਕ ਕੁਐਸਚਨ ਹੋਰ ਹੈ।
ਹਾਂਜੀ।
ਲੇਡੀਜ਼ ਦਾ ਦੱਸਿਆ ਤੁਸੀਂ, ਮੈਂ ਕਹਿੰਦਾ ਥੋੜਾ ਜਿਹਾ ਜੈਂਟਸ ਨੂੰ ਵੀ ਦੱਸ ਦਿਓ ਕਿ ਜੇਕਰ ਜੈਂਟਸ ਇਸ ਤਰ੍ਹਾਂ ਦੀ ਕੋਈ ਪ੍ਰੈਕਟਿਸ ਕਰਨੀ ਚਾਹੇ ਉਹ ਵੀ।
ਜੈਂਟਸ ਵੀ ਕਰ ਲੈਣ, ਪਰ ਜੈਂਟਸ ਦਾ ਜੀ ਬ੍ਰੈਸਟ ਕੈਂਸਰ ਬਹੁਤ ਘੱਟ ਹੈ, 2 ਤੋਂ 4% ਚ ਹੈ ਸਿਰਫ ਬ੍ਰੈਸਟ ਚ। ਲੇਡੀਜ਼ ਚ ਜ਼ਿਆਦਾ ਹੈ, ਲੇਡੀਜ਼ ਚ ਬਹੁਤ ਪਰਸੈਂਟੇਜ ਜ਼ਿਆਦਾ ਹੈ, ਪਰ ਬੰਦਿਆਂ ਚ ਬਹੁਤ ਘੱਟ ਹੈ।
ਡਾਕਟਰ ਸਾਹਿਬ, ਮੋਬਾਈਲ ਦਾ ਵੀ ਕੈਂਸਰ ਦੇ ਨਾਲ ਕੋਈ ਲਿੰਕ ਹੈ?
ਨਹੀਂ ਸਰ, ਨਹੀਂ, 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 ਕੋਈ ਲਿੰਕ ਨਹੀਂ ਹੈ, ਕੋਈ ਲਿੰਕ ਨਹੀਂ।
ਕਹਿੰਦੇ ਵੇਵਸ ਇਹਦੀਆਂ ਨਿਕਲਦੀਆਂ
ਉਹ ਨਹੀਂ, ਨਹੀਂ ਸਰ, ਇਹਦੀਆਂ ਵੇਵਸ ਨਿਕਲਦੀਆਂ, ਉਹ ਕੰਨ ਦੇ ਸੁਣਨ ਸ਼ਕਤੀ ਤੇ ਤੇ ਦਿਮਾਗ ਤੇ ਅਸਰ ਕਰਦੀਆਂ। ਬ੍ਰੈਸਟ ਕੈਂਸਰ ਦੇ ਬਾਅਦ 'ਚ ਕੋਈ ਅਸਰ ਨਹੀਂ ਹੈ ਇਹਦਾ। ਇਹ ਪ੍ਰੂਵ ਹੋਇਆ ਹੋਇਆ ਵੀ ਕੈਂਸਰ 'ਚ ਕੋਈ ਅਸਰ ਨਹੀਂ ਹੈ।
ਡਾਕਟਰ ਸਾਹਿਬ, ਹੋਰ ਜਿਹੜੀ ਕੋਈ ਜਾਣਕਾਰੀ ਹੈ ਉਹ ਜਾਂਦੇ ਜਾਂਦੇ ਸਾਡੇ ਨਾਲ ਸ਼ੇਅਰ
ਪੇਸ਼ੈਂਟ ਬਾਰੇ ਦੱਸੋ ਸਰ।
ਹਾਂ, ਲੇਡੀਜ਼, ਪਿੱਛੇ ਜੇ ਇੱਕ ਲੇਡੀ ਆਈ ਹੈ ਜੀ ਵਿਚਾਰੀ, ਉਹਦਾ 8 ਸੈਂਟੀਮੀਟਰ ਇੱਕ ਪਾਸੇ ਨੂੰ ਤੇ 10 ਪੁਆਇੰਟ 10.5 ਸੈਂਟੀਮੀਟਰ ਦੂਜੇ ਪਾਸੇ ਨੂੰ ਬ੍ਰੈਸਟ ਕੈਂਸਰ ਸੀ ਔਰ ਉਹਦਾ ਆਪਰੇਟ ਕਰਕੇ ਸੌਖਾ ਕਰਤਾ ਪੇਸ਼ੈਂਟ ਨੂੰ, ਪਰ ਪੇਸ਼ੈਂਟ ਦੇ ਛਾਤੀ 'ਚ ਔਰ ਬ੍ਰੇਨ 'ਚ ਉਹਦੇ ਕੀਟਾਣੂ ਜਾ ਚੁੱਕੇ ਸੀ ਤੇ ਉਹ ਪੇਸ਼ੈਂਟ ਮਤਲਬ ਕਿੰਨਾ ਚਿਰ ਕੱਟ ਜੂਗਾ, ਅਸੀਂ ਤਾਂ ਟਾਈਮ ਵਧਾ ਸਕਦੇ ਹਾਂ ਸਰ ਉਹਦਾ। ਬਸ ਉਹ ਇਹ ਆ ਵੀ ਆਏ ਇੰਨੀ ਲੇਟ ਸਟੇਜ 'ਚ ਹੈ। ਪਹਿਲਾਂ ਗਲਾਸਾਂ ਵਾਲੇ ਕੋਲੇ, ਫਾਂਡਿਆਂ ਵਾਲੇ ਕੋਲੇ, ਤਵਿਆਂ ਵਾਲੇ ਕੋਲੇ, ਚਾਕੂਆਂ ਵਾਲਿਆਂ ਕੋਲੇ, ਭਬੂਤੀਆਂ ਵਾਲਿਆਂ ਕੋਲੇ, ਇਹਨਾਂ ਕੋਲੇ ਹੀ ਫਿਰਦੇ ਰਹਿੰਦੇ, ਸਾਡੇ ਕੋਲੇ ਆਉਂਦੇ ਹੀ ਨਹੀਂ। ਪਤਾ ਨਹੀਂ ਕੀ ਗੱਲ ਹੈ, ਇਹ ਅੱਜ ਤੱਕ ਕਿਸੇ ਡਾਕਟਰ ਨੂੰ ਨਹੀਂ ਸਮਝ ਆਇਆ ਵੀ ਕਿਉਂ ਨਹੀਂ ਆਉਂਦੇ। ਕਿਉਂ ਪੜ੍ਹੇ ਲਿਖੇ ਲੋਕ ਹੈ, ਉਹ ਆ ਜਾਂਦੇ ਆ। ਜਿਹੜੇ ਪੇਂਡੂ ਤਬਕਾ ਹੈ, ਔਰ ਸਾਡੇ 70% ਲੋਕ ਤਾਂ ਪਿੰਡਾਂ 'ਚ ਰਹਿੰਦੇ ਆ ਜੀ। ਸਾਡੇ ਪੰਜਾਬ 'ਚ 70% ਲੋਕ ਪਿੰਡਾਂ 'ਚ ਰਹਿੰਦੇ ਆ, ਜਿਹੜੇ ਬਸ ਆਉਈ ਜਨਾਨੀਆਂ ਕੋਈ ਨਹੀਂ, ਬਸ ਦੇਖੀ ਜਾਊ। ਸਾਡੇ ਬੱਚੇ ਨੇ ਛੋਟੇ ਨੇ ਕੂਹਣੀ ਮਾਰਤੀ ਸੀ, ਬੱਚਾ ਖੇਡਦਾ ਸੀ, ਛਾਤੀ ਤੇ ਗਿਰ ਗਿਆ, ਜਾਂ ਪਸ਼ੂ ਨੇ ਸਿੰਗ ਮਾਰਤਾ ਸੀ, ਬਸ ਇਸੇ ਚੀਜ਼ ਦੇ ਚੱਕਰ 'ਚ ਹੀ ਰਹਿੰਦੇ ਆ ਜੀ, ਇਸੇ ਚੀਜ਼ ਦੇ ਚੱਕਰ 'ਚ ਹੀ ਰਹਿੰਦੇ ਆ। ਹੁਣ ਮੈਂ ਜ਼ਿਮੀਂਦਾਰ ਬੰਦਾ, ਮੈਂ ਪਿੰਡ ਨੂੰ ਬਿਲੋਂਗ ਕਰਦਾ, ਮੇਰੇ ਪਿੰਡ 'ਚ ਹੀ ਕਈ ਕੇਸ ਇਦਾਂ ਦੇ ਆ ਜਿਨ੍ਹਾਂ ਨੇ ਦਿਖਾਇਆ ਹੀ ਨਹੀਂ, ਦਿਖਾਇਆ ਹੀ ਨਹੀਂ, ਡਾਕਟਰ ਕੋਲੇ ਗਏ ਹੀ ਨਹੀਂ, ਦਿਖਾਇਆ ਹੀ ਨਹੀਂ, ਪੁੱਛਿਆ ਹੀ ਨਹੀਂ ਡਾਕਟਰ ਨੂੰ। ਉਹ ਬਿਮਾਰੀ ਤਾਂ ਵਧੀ ਜਾਂਦੀ ਹੈ ਜੀ, ਬਿਮਾਰੀ ਵਧੀ ਜਾਂਦੀ ਹੈ। ਸੋ ਇਹੀ ਅਸੀਂ ਤਾਂ ਹੀ ਰੌਲਾ ਪਾਉਂਦੇ ਆ ਵੀ ਦਿਖਾਓ, ਦਿਖਾਓ, ਦਿਖਾਓ। ਜਿਹੜੇ ਲੋਕ ਨੇ, ਜਿਹੜੀਆਂ ਏਜੰਸੀਆਂ ਨੇ, NGOs ਸੁਸਾਇਟੀਆਂ ਨੇ, ਜਿਹੜੀਆਂ ਨੇ ਇਹ ਕੰਮ ਸ਼ੁਰੂ ਕੀਤਾ, ਉਹ ਤਾਂ ਹੀ ਇੰਨਾ ਇਹਦੇ ਤੇ ਰੌਲਾ ਪਾ ਰਹੇ ਆ ਵੀ ਦਿਖਾਓ, ਤਾਂ ਕਿ ਸ਼ੁਰੂ 'ਚ ਪਤਾ ਲੱਗ ਜੇ। ਔਰ ਜੇ ਸ਼ੁਰੂ 'ਚ ਪਤਾ ਲੱਗ ਜੇ, ਸਟੇਜਾਂ ਸ਼ੁਰੂ ਵਾਲੀਆਂ 'ਚ ਪਤਾ ਲੱਗ ਜੇ, ਤਾਂ ਫੇਰ ਬਹੁਤ ਇਹਦਾ ਇਲਾਜ ਪੱਕਾ ਹੋ ਜਾਂਦਾ।
ਡਾਕਟਰ ਸਾਹਿਬ, ਅਵੇਅਰਨੈਸ ਵਾਸਤੇ ਕੀ ਕੀਤਾ ਜਾ ਸਕਦਾ?
ਅਵੇਅਰਨੈਸ ਵਾਸਤੇ ਅਸੀਂ ਤਾਂ ਲੈਕਚਰ ਦਿੰਨੇ ਆ ਜੀ, ਅਸੀਂ ਲੈਕਚਰ ਦਿੰਨੇ ਆ, ਸਕੂਲਾਂ 'ਚ ਦਿੰਨੇ ਆ, ਲੜਕੀਆਂ ਨੂੰ ਖਾਸ ਕਰ ਦਿੰਨੇ ਆ। ਕਿਉਂ? ਲੜਕੀਆਂ ਭੂਆ, ਮਾਸੀਆਂ, ਮਾਵਾਂ, ਭੈਣਾਂ, ਇਹ ਸਾਰੇ ਪਰਿਵਾਰ 'ਚ। ਸੈਕਿੰਡ, ਅੱਜ ਲੜਕੀ ਵਿਆਹੀ ਨਹੀਂ, ਕੱਲ ਨੂੰ ਵਿਆਹ ਕੇ ਦੂਜੇ ਘਰ 'ਚ ਜਾਂਦੀ ਹੈ ਤੇ ਦੂਜੇ ਘਰ 'ਚ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੀ ਹੈ ਤੇ ਦੂਜੇ ਘਰ 'ਚ ਵੀ ਇਸ ਚੀਜ਼ ਨੂੰ ਪ੍ਰਫੁੱਲਤ ਹੋਣ ਤੋਂ ਰੋਕਦੀ ਹੈ। ਸੋ ਲੜਕੀਆਂ ਨੂੰ ਬਹੁਤ ਜ਼ਰੂਰੀ ਹੈ, ਲੜਕਿਆਂ ਨਾਲੋਂ ਵੀ ਜ਼ਰੂਰੀ ਹੈ। ਮੈਂ 8th 9th ਕਾਕਾ ਰਾਮ ਵਰਮਾ ਜੀ ਹੈ ਸਾਡੇ ਨਾਲ ਲੱਗੇ ਵੇ, ਬਹੁਤ ਚਿਰਾਂ ਤੋਂ ਲੱਗੇ ਨੇ। ਉਹ ਆਪਣੇ ਲੈਕਚਰ ਦੇ ਕੇ ਬੇਸ ਬਣਾਉਂਦੇ ਆ ਤੇ ਫੇਰ ਕਹਿ ਦਿੰਦੇ ਆ ਵੀ ਕੈਂਸਰ ਤੇ ਵੀ ਲੈਕਚਰ ਦਵਾਵਾਂਗੇ ਤੁਹਾਨੂੰ, ਠੀਕ ਹੈ ਨਾ ਜੀ? ਸੋ ਇਹ ਜਿਹੜੇ ਲੈਕਚਰ ਨੇ, ਇਹਨਾਂ ਦਾ ਇਹੀ ਫਾਇਦਾ ਸਰ, ਇਹ ਪ੍ਰੇਰਣਾ ਦਿੰਦੇ ਨੇ, ਇਹ ਪ੍ਰੇਰਣਾ ਦਿੰਦੇ ਨੇ, ਪ੍ਰੇਰਣਾ ਵਿੱਚ ਹੀ ਫਾਇਦਾ ਹੁੰਦਾ ਹੈ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੋਰ ਹੈ ਕਿ ਤੁਸੀਂ ਇਸ ਹਸਪੀਟਲ 'ਚ ਹੀ ਸਾਰੇ ਆਪਰੇਸ਼ਨ ਕਰਦੇ ਹੋ ਜਾਂ?
ਹਾਂਜੀ। ਨਹੀਂ ਜੀ, ਮੈਂ ਇੱਥੇ ਤਾਂ ਸਿਰਫ ਮਰੀਜ਼ ਦੇਖਦਾ ਜਾਂ ਜਿਹੜੀਆਂ ਸੂਈ ਪਾ ਕੇ ਟੈਸਟ ਕਰਦੇ ਆ, ਟੈਸਟ ਕਰਨ ਤੋਂ ਬਾਅਦ ਅਸੀਂ ਫੇਰ ਜਾ ਕੇ ਹਸਪੀਟਲ 'ਚ ਆਪਰੇਸ਼ਨ ਕਰਦੇ ਆ।
ਅੱਛਾ ਜੀ।
ਮੈਂ ਸਦਭਾਵਨਾ 'ਚ ਡਾਕਟਰ ਹਾਂ, ਸਰਜੀਕਲ ਸਪੈਸ਼ਲਿਸਟ ਹਾਂ। ਅਸੀਂ ਉੱਥੇ ਪਲਾਨ ਕਰਕੇ ਸਰਜਰੀ ਕਰਦੇ ਹਾਂ।
ਕਰਦੇ ਹੋ।
ਹਾਂਜੀ।
ਔਰ ਹੁਣ ਤੱਕ ਕਿੰਨਾ ਕੁ ਜ਼ਿੰਦਗੀ ਦਾ ਤਜਰਬਾ ਹੈ ਇਹ ਆਪਰੇਸ਼ਨ ਦਾ, ਕੈਂਸਰ ਦੇ ਖਾਸ ਕਰਕੇ?
ਸਰ, ਕੈਂਸਰ ਦਾ ਤਾਂ ਇਹ ਤਜਰਬਾ ਪਈ ਜਿਹੜਾ ਮਰੀਜ਼ ਵੀ ਆਉਂਦਾ, ਉਹ ਆਪਰੇਟ ਤਾਂ ਕਰਨਾ ਹੀ ਹੈ ਸਰ, ਉਹਦਾ ਆਪਰੇਸ਼ਨ ਤਾਂ ਕਰਨਾ ਹੀ ਹੈ। ਹੁਣ ਜਿਹੜਾ ਸਟੇਜ 4 ਵਾਲਾ, ਉਹਨੂੰ ਵੀ ਸੌਖਾ ਕਰਨਾ, ਔਖੇ ਤੋਂ ਸੌਖਾ ਕਰਨਾ। ਤੇ ਦੂਜਾ ਇਹ ਹੈ ਵੀ ਜਿਹੜੇ ਮੁੱਢਲੀਆਂ ਅਵਸਥਾ ਚ ਆਉਂਦੇ ਆ, ਬਹੁਤ ਹੀ ਚੰਗਾ ਲੱਗਦਾ ਜਦ ਮੁੱਢਲੀ ਅਵਸਥਾ 'ਚ ਬੰਦਾ ਆਉਂਦਾ, ਅਸੀਂ ਅਗਲੇ ਨੂੰ ਕਹਿੰਦੇ ਆ ਵੀ ਤੁਹਾਡਾ ਆਪਰੇਸ਼ਨ ਹੋ ਕੇ ਤੁਸੀਂ ਬਿਲਕੁਲ ਰਾਜੀ ਹੋ ਜਾਓਗੇ। ਔਰ ਕਿੰਨੇ ਹਜ਼ਾਰਾਂ ਮਰੀਜ਼ ਨੇ ਜਿਹੜੇ ਬਿਲਕੁਲ ਚੰਗੇ ਭਲੇ ਆਉਂਦੇ ਆ ਸਾਡੇ ਕੋਲੇ ਸਰ।
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ, ਡਾਕਟਰ ਜਗਬੀਰ ਸਿੰਘ ਜੀ ਜਿਹੜੇ ਕਿ ਕੈਂਸਰ ਦੇ ਡਾਕਟਰ ਨੇ ਔਰ ਹਜ਼ਾਰਾਂ ਲੋਕਾਂ ਦਾ ਇਲਾਜ ਕਰ ਚੁੱਕੇ ਨੇ, ਉਹਨਾਂ ਨੂੰ ਜ਼ਿੰਦਗੀ ਦੇ ਚੁੱਕੇ ਨੇ। ਦੇਣ ਵਾਲਾ ਤਾਂ ਮਾਲਕ ਹੈ, ਪਰ ਇੱਕ ਜ਼ਰੀਆ ਹੈ।
ਬਿਲਕੁਲ।
ਜ਼ਰੀਆ ਹੈ। ਸੋ ਮੈਂ ਕਾਕਾ ਰਾਮ ਵਰਮਾ ਜੀ ਦਾ ਹੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਅੱਛੀ ਪਰਸਨੈਲਿਟੀ ਦੇ ਨਾਲ ਸਾਨੂੰ ਰੂਬਰੂ ਕਰਵਾਇਆ। ਡਾਕਟਰ ਸਾਹਿਬ, ਜਾਂਦੇ ਜਾਂਦੇ POSU-NAMA ਚੈਨਲ ਲਈ ਕੀ ਕਹਿਣਾ ਚਾਹੁੰਦੇ ਹੋ?
POSU-NAMA ਚੈਨਲ ਜੀ, ਜਿੰਨੇ ਵੀ ਚੈਨਲ ਨੇ, ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਇਹ ਪ੍ਰੋਗਰਾਮ, ਇਦਾਂ ਦੇ ਪ੍ਰੋਗਰਾਮ ਜ਼ਰੂਰ ਕਰੋ। ਸਾਨੂੰ ਜਿੱਥੇ ਲੋੜ ਹੈ ਸੱਦੋ, ਜਿੱਥੇ ਵੀ ਪ੍ਰੋਗਰੈਸ, ਆਪਣੇ ਸਾਰਾ ਪ੍ਰੋਗਰੈਸ ਇਕੱਠਾ ਦੇਖੋ, ਤੁਸੀਂ ਹੋ, ਅਸੀਂ ਹੈ, ਸਪੈਸ਼ਲਿਸਟ ਨੇ, ਰੇਡੀਓ ਡਾਇਗਨੋਸਿਸ ਵਾਲੇ ਨੇ, ਸਲਾਈਡਾਂ ਵਾਲੇ ਨੇ, ਸਾਰੇ ਡਾਕਟਰ ਸਾਰੇ ਹੀ ਇਸ ਕੰਮ 'ਚ, ਕੋਈ ਵੀ ਨਹੀਂ। ਮੈਂ ਦੇਖੋ ਪ੍ਰਧਾਨ ਰਿਹਾ IMA ਦਾ, ਮੈਂ ਇਹ ਕਹਿਣਾ ਵੀ ਕੋਈ ਵੀ ਡਾਕਟਰ ਇਹ ਨਹੀਂ ਹੈ ਜਿਹੜਾ ਇਸ ਚੀਜ਼ ਨੂੰ ਲੁਕਾਉਣਾ ਚਾਹੁੰਦਾ। ਸਾਰੇ ਡਾਕਟਰ ਇਹੀ ਕਹਿੰਦੇ ਆ ਵੀ ਲੋਕਾਂ ਨੂੰ ਵੀ ਪਲੀਜ਼, ਜਿਹਦੇ ਕੋਈ ਵੀ ਗਿਲਟੀ ਹੈ, ਕੋਈ ਵੀ ਕੁਛ ਹੈ, ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਕੋਈ ਗਿਲਟੀ ਹੈ, ਤੁਸੀਂ ਆਓ, ਸਾਨੂੰ ਦਿਖਾਓ, ਸਾਨੂੰ ਦਿਖਾ ਕੇ ਉਹਦਾ ਇਲਾਜ ਕਰਾਓ, ਤਾਂ ਕਿ ਪਰਮਾਤਮਾ ਤੁਹਾਨੂੰ, ਤੁਹਾਡੇ ਬੱਚਿਆਂ ਨੂੰ ਤੇ ਸਾਨੂੰ ਸਭ ਨੂੰ ਸੁਖੀ ਰੱਖੇ। ਮੈਂ ਤਾਂ ਇਹ ਕਹਿਣਾ, ਇਸ ਬਿਮਾਰੀ ਦੀ ਜੜ ਵੱਢੀ ਜਾਵੇ ਤਾਂ ਹੀ ਸਾਡਾ ਕੋਈ ਫਾਇਦਾ ਡਾਕਟਰਾਂ ਦਾ, ਨਹੀਂ ਤਾਂ ਸਾਡਾ ਕੀ ਫਾਇਦਾ ਸਰ।
ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ।
Thank you, thank you.
ਤੇ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਉਹਦੇ ਵਾਸਤੇ ਫੀਡਬੈਕ ਵੀ ਦਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਤੁਹਾਡੇ ਦੁਆਰਾ ਕੀਤੀ ਇਹ ਵੀਡੀਓ ਸ਼ੇਅਰ ਪਤਾ ਨਹੀਂ ਕਿਸ ਦੇ ਕਦੋਂ ਕੰਮ ਆ ਜਾਵੇ, ਸੋ ਪਲੀਜ਼ ਇਸ ਨੂੰ ਸ਼ੇਅਰ ਕਰੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂ, ਇੱਕ ਗੱਲ ਜ਼ਰੂਰ ਕਹਾਂਗਾ, ਜੇਕਰ ਤੁਹਾਡੇ ਨਜ਼ਦੀਕ ਵੀ ਕਿਸੇ ਤਰ੍ਹਾਂ ਦਾ ਕੋਈ ਕਿਸੇ ਬਿਮਾਰੀ ਦੇ ਮਾਹਰ ਡਾਕਟਰ ਨੇ, ਉਹਨਾਂ ਦਾ ਸਾਡੇ ਨਾਲ ਜ਼ਰੂਰ ਸੰਪਰਕ ਕਰਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਲੱਗ-ਅਲੱਗ ਬਿਮਾਰੀਆਂ ਦੇ ਨਾਲ ਰਿਲੇਟਡ ਵੀ ਅਸੀਂ ਜਾਣਕਾਰੀ ਕਲੈਕਟ ਕਰਕੇ ਲੋਕਾਂ ਤੱਕ ਪਹੁੰਚਾ ਸਕੀਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।